ਮਾਨਯੋਗ ਸਪੀਕਰ ਸਾਹਿਬ, ਮੇਰਾ ਸਵਾਲ ਦਾ ਨੰਬਰ ਹੈ 1536।
ਨੰਬਰ। Thank you, ਬੈਠੋ। ਸਰਦਾਰ ਹਰਜੋਤ ਸਿੰਘ ਬੈਂਸ, ਉਚੇਰੀ ਸਿੱਖਿਆ ਮੰਤਰੀ, ਜਵਾਬ ਦੇਣਗੇ। ਬੁਲਾਓ ਉਹਨਾਂ ਨੂੰ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਵਿਧਾਇਕ ਸਾਹਿਬ ਰੰਧਾਵਾ ਸਾਹਿਬ ਨੇ ਸਵਾਲ ਪੁੱਛਿਆ ਕਿ ਕੀ ਜ਼ੀਰਕਪੁਰ ਦੇ ਵਿੱਚ ਨਵੇਂ ਸਰਕਾਰੀ ਕਾਲਜ ਦੀ ਬਣਾਉਣ ਦੀ ਕੋਈ ਪ੍ਰਪੋਜ਼ਲ ਹੈ? ਐਜ਼ ਆਫ now sir, ਫਿਲਹਾਲ ਇਹਦੇ ਉੱਤੇ ਕੋਈ ਕੰਮ ਨਹੀਂ ਹੋਇਆ, ਪਰ ਸਰ ਜ਼ੀਰਕਪੁਰ, ਮੇਰਾ ਇਹ ਮੰਨਣਾ ਹੈ ਕਿ ਜ਼ੀਰਕਪੁਰ ਪੰਜਾਬ ਦਾ ਸਭ ਤੋਂ ਤੇਜ਼ੀ ਨਾਲ ਵਧਦਾ ਹੋਇਆ ਸ਼ਹਿਰ ਹੈ। Even in school education side, sir, ਅਸੀਂ ਸਕੂਲਾਂ ਦੇ ਉੱਤੇ ਬਹੁਤ ਜ਼ਿਆਦਾ ਸਟ੍ਰੈਸ ਜਿਹੜਾ ਹੈ ਜ਼ੀਰਕਪੁਰ, ਡੇਰਾਬੱਸੀ ਦੇ ਰਹੇ ਹਾਂ ਤੇ ਮੇਰੀ ਮਾਨਯੋਗ ਐਮਐਲਏ ਸਾਹਿਬਾਨ ਨਾਲ ਗੱਲ ਵੀ ਹੋਈ ਹੈ ਇਸ ਕੁਐਸਚਨ ਆਵਰ ਤੋਂ ਪਹਿਲਾਂ। ਇਨੀ ਕੁਝ ਪਿੰਡਾਂ ਦੀ ਸਾਈਟਸ ਆਇਡੈਂਟੀਫਾਈ ਕੀਤੀ ਹੈ, ਜਿਹਦੇ ਵਿੱਚ ਪਿੰਡ ਨਾਗਲਾ ਦੇ ਵਿੱਚ 400 ਏਕੜ ਜ਼ਮੀਨ ਪਈ ਹੈ ਸ਼ਾਮਲਾਟ ਦੀ, ਤੇ ਅਗਰ ਮਾਨਯੋਗ ਐਮਐਲਏ ਸਾਹਿਬਾਨ ਸਾਨੂੰ ਉਹ ਜ਼ਮੀਨ ਦਵਾ ਦਿੰਦੇ ਨੇ ਤਾਂ ਅਸੀਂ ਡੈਫੀਨੇਟਲੀ ਇੱਥੇ ਸਰ ਇੱਕ ਜਿਹੜਾ ਨਵੇਂ ਕਾਲਜ ਦੀ ਪ੍ਰਪੋਜ਼ਲ ਤੇ ਕੰਮ ਕੀਤਾ ਜਾ ਸਕਦਾ ਹੈ।
ਹਾਂ, ਕੋਈ ਸਪਲੀਮੈਂਟਰੀ ਲੈ ਲਈ ਬਸ।
ਮਾਨਯੋਗ ਸਪੀਕਰ ਸਾਹਿਬ, ਪਹਿਲੀ ਗੱਲ ਤਾਂ ਮੈਂ ਕਹਾਂਗਾ ਕਿ ਇਧਰੋਂ ਤਾਂ ਕੁਝ ਹੋਏ ਨਹੀਂ 50 ਸਾਲ, ਨਾ ਕਾਲਜ ਨਾ ਸਕੂਲ। ਸਾਡਾ ਛੋਟਾ ਵੀਰ, ਸਾਡਾ ਸਿੱਖਿਆ ਮੰਤਰੀ, ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਜਿਵੇਂ ਸਰਕਾਰ ਸਾਡੀ ਦਾ ਇਹ ਸ਼ੁਰੂ ਤੋਂ ਮਨਸ਼ਾ ਰਹੀ ਹੈ, ਅਸੀਂ ਹਸਪੀਟਲਾਂ ਤੇ ਸਿੱਖਿਆ ਕ੍ਰਾਂਤੀ ਲੈ ਕੇ ਆਉਣੀ ਹੈ। ਇਸ ਮੇਰੇ ਨੌਜਵਾਨ ਸਾਥੀ ਵੀਰ ਨੇ, ਮੰਤਰੀ ਸਾਹਿਬ ਨੇ ਮੇਰੇ ਹਲਕੇ ਦਾ ਵਿਜ਼ਿਟ ਵੀ ਕੀਤਾ ਔਰ ਲਗਭਗ 350 ਟੀਚਰ ਮਿਲਿਆ। ਅੱਜ ਜਿਹੜਾ ਗਵਰਨਮੈਂਟ ਕਾਲਜ ਦਾ ਮੁੱਦਾ ਹੈ ਜ਼ੀਰਕਪੁਰ ਦਾ, ਮੈਂ ਤਾਂ ਇਸ ਸਦਨ 'ਚ ਕਹਿਣਾ ਚਾਹੁੰਦਾ, 50 ਸਾਲ ਹੋ ਗਏ ਜ਼ੀਰਕਪੁਰ ਨੂੰ ਵਸੇ ਹੋਏ, ਛੋਟੇ ਸ਼ਹਿਰ ਤੋਂ ਅੱਜ ਗੁੜਗਾਵਾਂ ਬਣ ਗਿਆ। ਪਹਿਲੀਆਂ ਸਰਕਾਰਾਂ ਨੇ ਕੋਈ ਅੱਛਾ ਸਕੂਲ ਵੀ ਨਹੀਂ ਦਿੱਤਾ 10ਵੀਂ ਤੱਕ। ਮੇਰੀ ਪਰੁਜਰ ਅਪੀਲ ਵੀ ਨਹੀਂ, ਬੇਨਤੀ ਹੈ, ਔਰ ਮੈਂ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਜਿਹੜਾ ਕੋ ਐਜੂਕੇਸ਼ਨ ਕਾਲਜ ਦਾ ਹੱਬ ਹੈ, ਇਹ ਤੁਸੀਂ ਜ਼ੀਰਕਪੁਰ ਜ਼ਰੂਰ ਦਿਓ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਸ਼ਹਿਰ ਹੈ ਜ਼ੀਰਕਪੁਰ ਡਿਵੈਲਪ ਹੋਇਆ। ਤੇ ਮੇਰੀ ਇਹ ਜਿਹੜੀ ਸਲਾਹ ਹੈ, ਪੀਰ ਮਛੱਲੇ 10 ਏਕੜ ਜ਼ਮੀਨ ਦਵਾ ਸਕਦੇ ਆ, ਨਗਲੇ 5-4 ਕਿੱਲੇ ਦਵਾ ਦਾਂਗੇ, ਭਬਾਤ ਵੀ ਤੁਹਾਨੂੰ 5-4 ਕਿੱਲੇ ਦਵਾ ਦਾਂਗੇ, ਕਿਉਂਕਿ ਜ਼ੀਰਕਪੁਰ ਸ਼ਹਿਰ ਸਭ ਤੋਂ ਮਹਿੰਗਾ ਸ਼ਹਿਰ ਹੈ। ਉਹ ਵੀ ਤਾਂ ਇਹਨਾਂ ਵਾਲਿਆਂ ਦੇ ਖਾ ਹੀ ਜਾਣਾ, ਪਹਿਲਾਂ ਵੀ ਤਾਂ ਕਈ ਸ਼ਾਮਲਾਟਾਂ ਦੇ ਕਬਜ਼ੇ ਕਰਕੇ ਖਾ ਹੀ ਗਏ ਆ। ਉਹ ਕਿਉਂ ਨਾ ਅਸੀਂ ਐਜੂਕੇਸ਼ਨ ਹੱਬ ਬਣਾ ਦਈਏ। ਅੱਜ ਤੋਂ ਪਹਿਲੀਆਂ ਸਰਕਾਰਾਂ ਨੇ ਜਿੰਨੇ ਕਬਜ਼ੇ ਹੋਏ ਆ, ਸ਼ਾਮਲਾਟਾਂ ਜ਼ੀਰਕਪੁਰ ਵਿਕੀਆਂ, ਚੰਡੀਗੜ੍ਹ ਦੇ ਨਾਲ ਰਿਹਾ। ਤੇ ਅੱਜ ਸਾਡੇ ਮੰਤਰੀ ਸਾਹਿਬਾਨ, ਮੈਂ ਮੁੱਖ ਮੰਤਰੀ ਸਾਹਿਬ ਨੂੰ ਔਰ ਚੀਮਾ ਸਾਹਿਬ ਨੂੰ ਇਹ ਮੰਗ ਕਰਦਾ ਕਿ ਥੋੜੇ ਜਿਹੇ ਫੰਡ ਦੇ ਦਿਓ, ਸਾਡਾ ਹਲਕਾ ਬਹੁਤ ਵੱਡਾ। ਜ਼ੀਰਕਪੁਰ ਦੇ ਵਿੱਚ ਏਡੀ ਵੱਡੀ ਆਬਾਦੀ ਹੈ ਜਿੱਥੇ ਮੇਰੀਆਂ ਭੈਣਾਂ, ਛੋਟੀਆਂ ਬੱਚੀਆਂ ਕਦੀ ਵਿਚਾਰੀਆਂ ਚੰਡੀਗੜ੍ਹ ਭੱਜਦੀਆਂ, ਕਦੀ ਉਹ ਪੰਚਕੂਲੇ ਜਾਂਦੀਆਂ। ਅੱਜ ਇਹਦੀ ਚੀਜ਼ ਦੀ ਜ਼ਰੂਰਤ ਹੈ, ਜਗ੍ਹਾ ਮੈਂ ਜ਼ਰੂਰ ਦਵਾ ਦਾਂਗਾ ਜਿੰਨੇ ਕੁ ਮੰਤਰੀ ਤੁਸੀਂ ਕਹੋ, ਪਰ ਇਹ ਧਿਆਨ ਰੱਖਿਓ, ਆ ਪਿਛਲੇ ਵਾਲਿਆਂ ਨੇ ਤਾਂ ਕੁਝ ਨਹੀਂ ਕੀਤਾ ਤੇ ਸ਼ਾਮਲਾਟ ਵੇਚਣ ਤੇ ਲੱਗੇ ਰਹੇ ਆ। ਜੇ ਅੱਜ ਪ੍ਰਮਾਤਮਾ ਨੇ ਤੁਹਾਨੂੰ ਕਲਮ ਦਿੱਤੀ ਹੈ ਤਾਂ ਹਰਾ ਪੈਨ ਜ਼ੀਰਕਪੁਰ ਵਾਸਤੇ ਵਾਹ ਦਿਓ, ਲੋਕ ਯਾਦ ਕਰਨਗੇ। ਅੱਜ ਤੱਕ ਬੱਸ ਅੱਡਾ, ਜਿੱਡਾ ਵੱਡਾ ਸ਼ਹਿਰ ਯਾਰ, ਕੋਈ ਬੱਸ ਅੱਡਾ ਨਹੀਂ, ਕੋਈ ਕਾਲਜ ਨਹੀਂ, ਬੜੀ ਮਾੜੀ ਗੱਲ ਹੈ ਸ਼ਾਮਲਾਟ।
ਸਵਾਲ ਤੇ ਆਓ, ਸਵਾਲ ਤੇ ਆਓ ਮੈਂਬਰ ਸਾਹਿਬ।
ਧਿਆਨ।